ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਪਲੂਨ ਝੋਟੀਆਂ ਦਿਖਾ ਦਿਆਂਗੇ ਤੇ ਦਿਖਾ ਦਿਆਂਗੇ ਪਿੰਡ ਚੁੱਗੇ ਤੋਂ। ਚੁੱਗੇ ਹੀ ਆ ਵੀਰੇ, ਚੁੱਗਾ ਖੁਰਦ, ਚੁੱਗੇ ਖੁਰਦ ਤੋਂ ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ।
ਹਾਂਜੀ, ਚੁੱਗੇ ਖੁਰਦ ਜੀ, ਬਠਿੰਡਾ ਜੀ। ਹਾਂਜੀ
ਬਠਿੰਡੇ ਤੋਂ ਜਿਹੜਾ ਮਲੋਟ ਰੋਡ ਨੂੰ ਜਾਂਦਾ ਉਹਦੇ ਉੱਤੇ ਪਿੰਡ ਰਹਿ ਗਿਆ ਜੀ।
ਹਾਂਜੀ,
ਦੋ ਝੋਟੀਆਂ ਤੁਹਾਨੂੰ ਲੋਕਲ ਅੱਜ ਦਿਖਾ ਦਿਆਂਗੇ, ਕਿੰਨੇ ਕੁ ਦਿਨ ਕੱਟਣਗੀਆਂ ਉਹ ਵੀ ਪੁੱਛਾਂਗੇ, ਸਾਰੀ ਗੱਲਬਾਤ ਬਾਈ ਨਾਲ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਣਾ।
ਹਾਂਜੀ ਵਧੀਆ ਜੀ। ਉਨਾਸੀ ਸੱਤ ਛੱਤੀ ਵੀਰੇ, ਚੌਂਹਠ ਤਿੰਨ ਤਰੇਹਠ।
ਹੂੰ ਚੌਂਹਠ ਤਿੰਨ ਤਰੇਹਠ ਪਿੰਡ ਜੀ ਆਪਣਾ ਪਿੰਡ।
ਹਾਂਜੀ, ਇੱਕ ਹੈਗਾ ਚੁਰਾਨਵੇਂ ਛੇ ਇਕੱਤੀ ਪਚਾਨਵੇਂ ਪੰਜ ਤੀਹ।
ਇਹ ਦੋਨੇ ਬਾਈ ਦੇ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜੀ ਝੋਟੀਆਂ ਅੱਜ ਦੋ ਵਿਕਾਊ ਆ ਫਿਰ?
ਹਾਂਜੀ, ਆ ਦੋ।
ਦੋ, ਤੇ ਦੋਨੇ ਘਰ ਦੀਆਂ ਹਨਾ।
ਹਾਂਜੀ, ਘਰ ਦੀਆਂ ਹੀ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਾਂ ਦੱਸ ਦਈਏ।
ਹਾਂਜੀ,
ਤੇ ਕਿੰਨੀ ਕੁ ਉਮਰ ਚ ਹੋਊ ਬਾਈ ਇਹ,
ਇਹ ਬਈ ਉਮਰ ਤਾਂ ਤਿੰਨ ਕੁ ਸਾਲ ਦੀ ਹੋਣੀ ਵੀਰੇ।
ਕਿੰਨੇ ਕੁ ਦਿਨ ਬਾਕੀ ਆ ਫਿਰ,
ਇਹ ਹਫਤਾ ਰਹਿ ਗਿਆ।
ਕਿੰਨਾ ਕੁ ਦੁੱਧ ਸੀਗਾ ਇਹਦੀ ਮਾਂ ਦਾ?
ਇਹਦਾ ਮਾਂ ਦਾ ਸੀਗਾ ਦੁੱਧ ਤੇਰਾਂ ਤੇਰਾਂ ਚੌਦਾਂ ਕਿੱਲੋ ਸੀ।
ਆਹ ਖੜੀ ਹੈ ਕੋਲੇ, ਆਹੀ ਹੈਗੀ।
ਹਾਂ, ਉਹ ਪਰੇ ਅਗਲੀ
ਓਕੇ, ਉਹ ਪਰਲੇ ਪਾਸੇ ਜਿਹੜੀ ਖੜੀ ਹੈ ਜੀ। ਤੇ ਲੋਕਲ ਵੀਡੀਓ ਆ, ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ। ਦਿਨ ਕਿੰਨੇ ਘੱਟ ਜੂ ਬਾਈ?
ਆ ਹਫਤਾ ਕੇ ਲਓ ਵੀਰੇ।
ਹਫ਼ਤਾ ਤੱਕ ਲਊ। ਓਕੇ, ਤੇ ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਤੋਂ?
ਇਹ ਪਹਿਲੇ ਸੂਏ ਸੂਣਾ, ਬਾਰਾਂ ਤੱਕ ਲੀਟਰ ਤਾਂ ਦੇਊਗੀ।
ਹਾਂ, ਬਾਰਾਂ ਤੇਰਾਂ ਲੀਟਰ ਦਾ ਹੱਕ ਹੀ ਬਣਦਾ ਹਨਾ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ।
ਹੂੰ
ਪਹਿਲਣ ਝੋਟੀ ਹੈ ਜੀ, ਤਿਆਰ ਤੂਰ ਬਹੁਤ ਸੋਹਣੀ ਹੁੰਦੀ ਆਉਂਦੀ ਆ। ਦਿਨ ਇੱਕ ਦੋ ਦਿਨ ਕੱਟ ਜਾਣੇ ਆ, ਹੋ ਸਕਦਾ ਹਫ਼ਤਾ ਹੀ ਕੱਟ ਜੇ। ਇਧਰ ਨੂੰ ਲੈ ਚਲੋ, ਕੋਈ ਗੱਲ ਨਹੀਂ। ਆਹ ਦੇਖੋ ਜੀ, ਤੋਰਾ ਤਾਰਾ ਸਾਫ ਸੁਥਰਾ, ਥਣ ਭਾਂਡੇ ਦੀ ਪੂਰੀ ਸਾਫ ਪੂਰੀ ਸੁਥਰੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਪੂਰੇ ਸਪੇਸ ਤੇ ਲੱਗਿਆ ਵਾ। ਲੈ ਚਲੋ ਵੀਰੇ। ਆਹ ਦੇਖੋ ਜੀ, ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ।
ਆਇਆ
ਕੱਦ ਕਾਠ ਵੀ ਸੋਹਣਾ ਜੀ, ਤੇ ਥਣ ਭਾਂਡੇ ਦੀ ਇੰਨੀ ਸਾਫ ਸੁਥਰੀ ਝੋਟੀ ਆ। ਆਹ ਦੇਖੋ ਜੀ, ਆਹ ਕਰੋ ਚੈੱਕ ਥਣ ਲੇਵਾ ਨੇੜੇ ਤੋਂ, ਕੁਆਲਿਟੀ ਚੰਗੀ ਥਣ ਦੀ, ਥਣ ਭਾਂਡਾ ਪੂਰਾ ਸਾਫ। ਤੇ ਮੁੱਲ ਬਾਈ ਇਹਦਾ ਡਿਮਾਂਡ
ਮੁੱਲ ਬਈ ਇਹਦਾ ਇੱਕ ਦਸ ਹੈ ਵੀਰੇ।
ਮਾਨਤਾਨ ਹੋ ਜਾਊਗਾ ਇੱਕ ਲੱਖ ਦਸ ਹਜ਼ਾਰ ਤੁਹਾਡਾ ਮਾਨਤਾਨ ਹੋ ਜਾਣਾ।
ਹਾਂ
ਚੰਗੀਆਂ ਝੋਟੀਆਂ ਚੋਂ ਆ ਗਈ। ਤੇ ਹੁਣ ਬਾਈ ਦੋ ਨੰਬਰ, ਦੋ ਨੰਬਰ ਦੀ ਕੀ ਡਿਟੇਲ ਆ ਗਈ,
ਹਾਂਜੀ ਵੀਰੇ, ਇਹ ਵੀ ਪਹਿਲੇ ਸੂਏ ਸੂਣਾ ਨੇ।
ਕਿੰਨੇ ਕੁ ਦਿਨ ਰਹਿੰਦੇ ਆ,
ਇਹਦੇ ਦਸ ਕੁ ਦਿਨ ਰਹਿ ਗਏ।
ਤੇ ਮੂੰਹੋਂ ਇਹ ਕਿਵੇਂ ਹੋਊਗੀ?
ਦੰਦ ਮੂੰਹ ਵੇਖੇ ਨਹੀਂ ਵੀਰੇ ਮੈਂ।
ਹੂੰ ਓਕੇ, ਖੋਲੋ ਜੀ ਇਹਨੂੰ। ਮੂੰਹੋਂ ਨਹੀਂ ਬਾਈ ਨੇ ਦੰਦ ਦੇਖ ਕੇ, ਚੰਗੀ ਹੈ ਜੀ ਇਹ ਵੀ। ਤੇ ਪਿਓਰ ਮੋਹਰਾ ਜਾਗੀਆਂ ਦੋਨੇ ਝੋਟੀਆਂ, ਚੰਗੇ ਵਜਨ ਦੇ ਵਿੱਚ ਆ। ਝੋਟੀ ਤਾਂ ਜ਼ਿਆਦਾ ਵਜਨ ਐਕਸਟਰਾ ਜੀ। ਲੈ ਚਲੋ ਜੀ, ਕਰਾ ਦਈਏ ਤੋਰਾ ਤਾਰਾ ਚੈੱਕ। ਲੈ ਚਲੋ ਇੱਧਰ। ਆਹ ਦੇਖੋ, ਥਣ ਭਾਂਡੇ ਸਾਹਿਬ, ਦਸ ਦਿਨ ਬਾਕੀ, ਦੁੱਧ ਚੰਗਾ ਕੱਢੂ, ਕੱਦ ਕਾਠ ਚੰਗਾ। ਦੋਨੇ ਝੋਟੀਆਂ ਇੱਕੇ ਘਰੇ ਜਾ ਵੜੀਆਂ, ਰੰਗ ਲਾ ਦੇਣਗੀਆਂ ਜੀ। ਤੇ ਬਾਕੀ ਦਾ ਕੋਈ ਡਰਦੀਆਂ ਨਹੀਂ, ਕੋਈ ਹੋਰ ਨਹੀਂ, ਸਾਫ ਸੁਥਰੀਆਂ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ। ਪਿੰਡ ਚੁੱਗਾ ਜੀ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ ਹੀ, ਨੇੜੇ ਬਠਿੰਡੇ ਦੇ ਪਿੰਡ ਆ। ਦਸ ਦਿਨ ਬਾਕੀ।
ਠੀਕ ਆ ਬਾਈ।
ਤੇ ਬਾਈ ਇਹਦਾ
ਮੁੱਲ ਬਾਈ ਇਹਦਾ ਵੀਹ ਹੈ ਵੀਰੇ, ਇੱਕ ਵੀਹ ਹੈ ਵੀਰੇ।
ਹੂੰ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਮਾਨਤਾਨ ਹੋਊਗਾ ਫਿਰ?
ਹਾਂ।
ਓਕੇ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਇਹਦਾ ਵੀ ਮਾਨਤਾਨ ਹੋ ਜਾਣਾ। ਦੋਨੇ ਪਲੂਨ ਝੋਟੀਆਂ ਆ ਗਈਆਂ, ਦੋਨੇ ਚੰਗੇ। ਤੇ ਬਾਈ ਭਾਰ ਪਿੱਛੇ ਥਣਾ ਥਣਾ ਨੂੰ ਓਕੇ ਇਹ?
ਹਾਂ, ਓਕੇ ਆ ਬਾਈ, ਕੋਈ ਭਾਰ ਪੂਰ ਨਹੀਂ ਪੈਂਦਾ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ, ਥਣਾ ਦੀ ਗਾਰੰਟੀ, ਕਿਉਂਕਿ ਪਹਿਲਾਂ ਦੇ ਥਣਾ ਦੇ ਵਿੱਚ ਤਾਂ ਕੋਈ ਬੜਿਆ ਨਹੀਂ ਹੁੰਦਾ ਹਨਾ।
ਹਾਂਜੀ।
ਤੇ ਜਰੂਰ ਬਾਈ ਨਾਲ ਕਰਿਓ ਸੰਪਰਕ।
ਧਾਰਾ ਮਾਰ ਕੇ ਚੈੱਕ ਕਰਕੇ ਦੇਖ ਸਕਦੇ।
ਓਕੇ, ਧਾਰਾ ਮਾਰ ਕੇ ਚੈੱਕ ਕਰਕੇ ਬਾਈ ਕਹਿੰਦਾ ਲੈ ਕੇ ਜਾਇਓ। ਤੇ ਲੋਕਲ ਤੇ ਸੈਂਪਲ ਬੰਦੇ ਆ ਜਮਾ, ਨਾਲ ਖੇਤੀਬਾੜੀ ਦੇ ਸਹਾਇਕ ਧੰਦਾ ਪਸ਼ੂ ਪਾਲਣ ਦਾ ਜੀ।
ਹਾਂ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਉਨਾਸੀ ਸੱਤ ਛੱਤੀ ਵੀਰੇ, ਚੌਂਹਠ ਤਿੰਨ ਤਰੇਹਠ, ਚੁਰਾਨਵੇਂ ਛੇ ਇਕੱਤੀ, ਪਚਾਨਵੇਂ ਪੰਜ ਤੀਹ।
ਹੂੰ ਹੂੰ ਪਿੰਡ ਚੁੱਗੇ ਤੋਂ ਆਪਾਂ ਚੁੱਘੇ ਖੁਰਦ ਤੋਂ ਵੀਡੀਓ ਕਵਰ ਕਰਕੇ ਹਟਿਆ ਜੀ, ਮਲੋਟ ਰੋਡ ਤੇ ਪਿੰਡ ਰਹਿ ਗਿਆ।
ਹਾਂ, ਬਿਲਕੁਲ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।